ਚਿੱਟੇ ਕਲਰ ਦੀ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਉਨੱਤੀ ਤੱਕ ਪਾਸ ਆ। ਬਿਲਕੁਲ ਸਾਫ ਸੁਥਰੀ ਓਕੇ ਗੱਡੀ ਆ, ਜੈਨੂਅਨ ਗੱਡੀ ਆ ਸਾਰੀ। ਸਟਿੱਪਣੀ, ਜੈਕ, ਰਾਡ, ਪਾਨਾ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ ਮਿੱਤਰੋ। ਲੈ ਵੀ ਘੁੰਮ ਕੇ ਕਰਾ ਗੱਡੀ ਚੰਗੀ ਤਰ੍ਹਾਂ ਦਿਖਾ ਦੇ। ਲੈ ਵੀ ਮਿੱਤਰੋ, ਸਵਾਗਤ ਆ ਤੁਹਾਡਾ P B zero ਤਿੰਨ car bazar ਤੇ। ਲੈ ਵੀ ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਪੇਜ ਨੂੰ ਫੋਲੋ ਕਰਕੇ ਰੱਖ ਲਓ Punjab Toor ਨੂੰ, Punjab Toor ਪੇਜ ਨੂੰ ਫੋਲੋ ਕਰਕੇ ਰੱਖ ਲਓ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਪਾਸਿੰਗ ਵਾਲੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਮਾਡਲ ਉੱਚੇ ਹੁੰਦੇ ਆ, ਰੇਟ ਜਮਾਂ ਡਾਊਨ ਹੁੰਦੇ ਆ। ਇੱਕ ਡਿਮਾਂਡ ਆਪਾਂ ਨੂੰ ਜ਼ਰੂਰ ਰੱਖਣੀ ਪੈਂਦੀ ਹੈਗੀ। ਲੈ ਵੀ ਗੁਰਪੇਜ, ਟਾਇਰਾਂ ਤੇ ਅਲਾਇਆਂ ਤੇ ਮਰਾ ਦੀ ਨਿਗਾਹ, ਪਹਿਲਾਂ ਤਾਂ ਨੰਬਰ ਤੇ ਨਿਗਾਹ ਮਰਾ। ਲੁਧਿਆਣੇ ਵਾਲੇ ਵਾਸਤੇ ਆਫਰ ਆ ਬਾਈ ਓਏ, P B zero ਦਸ ਬਾਹਠ ਤੀਹ। ਲੁਧਿਆਣੇ ਵਾਲੇ ਆ ਜਾਓ ਕਰਾ ਭੱਜ ਕੇ ਦਵਾ ਦਵ। P B zero ਤਿੰਨ car bazar, ਪਿੰਡ ਸਲਾਤਪੁਰਾ ਦੇ। ਟਾਇਰ ਬੰਦੇ ਨੇ ਬਾਈ, ਕਸਟਮਰ ਦੀ ਗੱਡੀ, ਟਾਇਰ ਲਵਾਏ ਸੀ ਨਵੇਂ, ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਹਾਲਤ ਪਈ ਆ। ਬਲੈਕ ਕਲਰ ਦੇ ਅਲਾਏ ਆ। ਗੁਰਭੇਜ, ਮਗਰਲੇ ਅਲਾਏ ਤੇ ਵੀ ਨਿਗਾਹ ਮਰਾਈ, ਸੋਹਣੇ ਅਲਾਏ ਲੱਗੇ ਪਏ ਗੱਡੀ ਨੂੰ, ਬਲੈਕ ਚਮਕਦੇ ਹੈਗੇ। ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ। ਦੋ ਹਜ਼ਾਰ ਨੌਂ ਮਾਡਲ ਆ, ਦੋ ਹਜ਼ਾਰ ਉਨੱਤੀ ਤੱਕ ਪਾਸ ਆ। ਡਬਲ ਮੈਟ ਆ ਗੱਡੀ ਦੇ ਵਿੱਚ ਬਲੈਕ ਕਲਰ ਦੇ, ਤੇ ਪੋਸ਼ਿੰਗ ਹੋਈ ਵੀ ਆ ਗੱਡੀ ਦੇ ਵਿੱਚ। ਇੰਟੀਰੀਅਰ ਜਮਾ ਸਾਫ ਸੁਥਰਾ, ਲੱਗੀ ਵੱਜੀ ਕਿਸੇ ਪਾਸੋਂ ਨਹੀਂ, ਤੁਸੀਂ ਕੁਝ ਨਹੀਂ ਕਰਾਉਣਾ ਮਿੱਤਰੋ। ਸੀਟ ਕਵਰ ਚਕਾ ਕੇ ਦਿਖਾਈ ਗੁਰਭੇਜ, ਸੀਟ ਕਵਰ ਵੀ ਜਮਾ ਨਵੇਂ ਲਵਾਏ ਹੋਏ ਬੰਦੇ ਦੇ। ਕੱਲਾ ਤੇਲ ਪਾਉਣਾ ਤੇ ਗੱਡੀ ਚਲਾਉਣੀ ਆ। ਦੋ ਹਜ਼ਾਰ ਨੌਂ ਮਾਡਲ ਹੈ ਤੇ ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਪਈ ਹੈ ਮਿੱਤਰੋ। ਚੰਗੀ ਗੱਡੀ ਹੈ, ਜਿਹਨੂੰ ਆਪਾਂ ਚੰਗੀ ਕਹਿ ਦਿੰਦੇ ਆ, ਬਿਲਕੁਲ ਓਕੇ। ਕੰਮ ਖਰਚਾ ਕੋਈ ਨਹੀਂ ਗੱਡੀ ਦੇ ਵਿੱਚ, ਕੰਪਲੀਟ ਹੈ ਜਮਾ। ਲੈ ਵੀ ਗੁਰਭੇਜ, ਰਵਾਈ ਕਰਾ ਬੈਕ ਤੇ ਨਿਗਾਹ। ਬੈਕ ਤੇ ਫਰੰਟ ਤੋਂ ਆਪਾਂ ਤਾਂ ਦਿਖਾਉਣੇ ਆ ਬਾਈ, ਲੱਗੀ ਵੱਜੀ ਗੱਡੀ ਆਪਾਂ ਨਾ ਲਿਆਉਣੀ ਆ, ਨਾ ਵੇਚਦੇ ਆ, ਨਾ ਡੀਲ ਕਰਦੇ ਆ। ਵੀ ਗੁਰਭੇਜ, ਇੱਥੋਂ ਦੀ ਮਾੜੀ ਜਿਹੀ ਬੈਕ ਸਾਈਡ ਦੀ ਮਰਾ ਦੀ ਨਿਗਾਹ, ਸੀਟ ਸ਼ੂਟ ਕਵਰ ਦਿਖਾ ਦੇ ਚੰਗੀ ਤਰ੍ਹਾਂ। ਦੋ ਹਜ਼ਾਰ ਨੌਂ ਮਾਡਲ ਆ, ਚਿੱਟੇ ਕਲਰ ਦੀ ਆ, ਪੰਜਾਬ ਨੰਬਰ ਆ, ਦੋ ਹਜ਼ਾਰ ਉਨੱਤੀ ਤੱਕ ਪਾਸ ਆ। ਬਿਲਕੁਲ ਸਾਫ ਸੁਥਰੀ ਓਕੇ ਗੱਡੀ ਆ, ਜੈਨੂਅਨ ਗੱਡੀ ਆ ਸਾਰੀ। ਸਟਿੱਪਣੀ, ਜੈਕ, ਰਾਡ, ਪਾਨਾ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ ਮਿੱਤਰੋ। ਲੈ ਵੀ ਘੁੰਮ ਕੇ ਕਰਾ ਗੱਡੀ ਚੰਗੀ ਤਰ੍ਹਾਂ ਦਿਖਾ ਦੇ। ਤੇ ਮਿੱਤਰੋ, ਇਹ ਗੱਡੀ ਦੀ ਜਿਹੜੀ ਡਿਮਾਂਡ ਆ ਨਾ, ਲੋਕ ਨੌਂ ਮਾਡਲ ਦਾ ਦੋ ਦੋ ਲੱਖ ਰੁਪਈਆ ਮੰਗੀ ਜਾਂਦੇ ਆ, ਤੇ ਆਪਾਂ ਮੰਗਦੇ ਹੈਗੇ ਓਨਲੀ ਸਿਰਫ ਹੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ। ਤੁਸੀਂ ਪਹੁੰਚਣਾ ਹੈਗਾ ਪਿੰਡ ਸਲਾਤਪੁਰਾ, ਪੀ ਬੀ ਜ਼ੀਰੋ ਤਿੰਨ car bazar ਦੇ ਉੱਤੇ। ਦੋ ਹਜ਼ਾਰ ਨੌਂ ਮਾਡਲ, ਦੋ ਹਜ਼ਾਰ ਉਨੱਤੀ ਤੱਕ ਪਾਸ ਆ, ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਪੇਜ ਨੂੰ ਫੋਲੋ ਕਰਕੇ ਰੱਖ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਜੀ।